ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਔਰ ਇਸ ਟਾਈਮ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਔਰ ਡੀਸੀ ਦਫ਼ਤਰ ਅੰਮ੍ਰਿਤਸਰ ਤਰਨਤਾਰਨ ਵੱਲ ਨੂੰ ਜਿਹੜੀ ਆ ਇਹ ਵੱਧ ਰਹੀ ਆ। ਇੱਥੇ ਪੁਲਿਸ ਪ੍ਰਸ਼ਾਸਨ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਆਗੂ ਆ ਰਹੇ ਆ, ਉਹਨਾਂ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਡਾ ਬਿਲਕੁਲ ਇੱਥੇ, ਹਾਂਜੀ, ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਮਾਤਾਵਾਂ ਭੈਣਾਂ ਮੌਜੂਦ ਹੈ ਔਰ ਵੇਖ ਸਕਦੇ ਹੋ ਤੁਸੀਂ। ਮਾਤਾ ਥੱਲੇ ਰਹੋ ਸੜਕ ਤੋਂ, ਪਿੱਛੇ ਸੜਕ ਤੋਂ ਥੱਲੇ ਰਹੋ ਭਾਈ। ਇੱਥੇ ਵੇਖ ਸਕਦੇ ਹੋ ਤੁਸੀਂ, ਜਿੰਨਾ ਤਸ਼ੱਦਦ ਕੀਤਾ ਜਾਊਗਾ ਓਨਾ ਵੱਧ ਕੇ ਗਲ ਨੂੰ, ਜੇ ਸਰਕਾਰ ਗਲ ਨੂੰ ਚੜੂਗੀ ਤੇ ਗਲ ਨੂੰ ਚੜਾਂਗੇ। ਕਰਵਾਉਣਾ ਜੇ ਸਰਕਾਰ ਚਾਹੁੰਦੀ ਆ ਸੜਕਾਂ ਜਾਮ ਨਾ ਹੋਣ, ਤੇ ਜਿਹੜੇ ਤਰੀਕੇ ਨਾਲ ਅਸੀਂ ਸ਼ਾਂਤਮਈ ਤਰੀਕੇ ਰਹਿ ਕੇ ਅੰਦੋਲਨ ਕਰਨਾ ਚਾਹੁੰਦੇ ਆ। ਭਾਈ ਥੱਲੇ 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 ਥੱਲੇ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦਾ bhagwant mann ਮੁੱਖ ਮੰਤਰੀ ਬੁੱਚੜ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਏਰੀਆ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਜੋ ਚੀਜ਼ਾਂ ਚੱਲ ਰਹੀਆਂ ਅਸੀਂ ਇੱਥੇ ਹੁਣ ਗੱਲਬਾਤ ਹੋ ਰਹੀ ਆ, ਡਿਟੇਨ ਕਰਨੇ ਪ੍ਰਸ਼ਾਸਨ ਵੱਲੋਂ ਕਿਹਾ ਜਾ। ਓਏ ਸ਼ਾਂਤੀ ਭਾਈ, ਸ਼ਾਂਤੀ। ਹਾਂਜੀ, ਇੱਥੇ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਆ। ਉਹਨਾਂ ਕਿਹਾ ਕਿ ਜਿਹੜੇ ਬੰਦੇ ਤੁਹਾਡੇ ਇੱਥੇ ਆ ਰਹੇ ਆ ਇਹਦੇ ਵਿੱਚ, ਇਹ ਇਕੱਠ ਦੇ ਵਿੱਚ, ਇੱਥੇ ਗੁਰਦੁਆਰਾ ਵਿੱਚ ਇਕੱਠੇ ਹੋ ਰਹੇ ਆ, ਉਹ ਨਹੀਂ ਰੋਕੇ ਜਾਣਗੇ। ਹੁਣ ਇਸ ਚੀਜ਼ ਦੇ ਉੱਤੇ ਜਿਹੜੀ ਸਾਡੀ ਆਪਣੀ ਕਾਲ ਸੀਗੀ ਕਿ ਜੇ ਸਾਡੇ ਬੰਦੇ ਰੋਕੇ ਜਾਂਦੇ ਆ ਤੇ ਅਸੀਂ ਰੋਡ ਬਲੌਕ ਕਰਾਂਗੇ। ਫਿਰ ਜਿਹੜੇ ਡਿਟੇਨ, ਸਾਈਕਲ ਦੀ ਚਾਬੀ ਕਿਹੜੇ ਦੀ ਕੱਢੀ ਆ ਜੀ? ਹਾਂਜੀ, ਕਿੰਨਾ ਕੋਲ?
ਇਹ ਆਂਦੇ ਉਧਰ ਲਈ ਔਰ ਉਹਨਾਂ ਤੋਂ ਨਹੀਂ।
ਇੱਧਰ ਇੱਕ ਮਿੰਟ। ਹਾਂਜੀ, ਉਹ ਚਲੋ ਭਾਈ ਥੱਲੇ ਆਓ ਸੜਕ ਤੋਂ, ਸੜਕ ਤੋਂ ਥੱਲੇ ਆ ਜਾਓ ਵੀਰ ਮੇਰੇ, ਆ ਜਾਓ। ਦੇਖੋ ਜੀ, ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਾਡੇ ਵੱਲੋਂ ਕਿਹਾ ਗਿਆ ਇੱਥੇ ਅਸੀਂ ਇੱਥੇ ਸ਼ਾਂਤਮਈ ਬੈਠਣ ਆਏ ਆ। ਸਾਡਾ ਡੀਸੀ ਦਫ਼ਤਰਾਂ ਦਾ ਐਲਾਨ ਆ, ਡੀਸੀ ਦਫ਼ਤਰ ਜਾਵਾਂਗੇ, ਕੋਈ ਰੋਡ ਜਾਮ ਨਹੀਂ, ਕੋਈ ਪੁਲ ਜਾਮ ਨਹੀਂ, ਕੋਈ ਕੁਛ ਨਹੀਂ ਹਾਲ ਦੀ ਘੜੀ ਤੱਕ। ਪਰ ਜਿਹੜੇ ਤਰੀਕੇ ਨਾਲ ਇੱਥੇ ਆ ਰਹੇ ਪ੍ਰੋਟੈਸਟ ਵਾਲੇ ਜਿਹੜੇ ਸਾਡੇ ਵੀਰ ਇਕੱਠੇ ਹੋ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਰੋਸ ਵਿੱਚ ਫਿਰ ਅਸੀਂ ਅੱਜ ਜਿਹੜੀ ਸਾਡੀ ਆਪਣਾ ਵੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੌਜੂਦ ਨੇ। ਅਸੀਂ ਚੜ੍ਹ ਕੇ ਰੋਡ ਤੱਕ ਆਏ ਆ ਔਰ ਜਦੋਂ ਪ੍ਰਸ਼ਾਸਨ ਨੇ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ ਵੀ ਆਉਣ ਵਾਲਿਆਂ ਨੂੰ ਡਿਟੇਨ ਨਹੀਂ ਕੀਤਾ ਜਾਊਗਾ, ਤੇ ਫਿਰ ਜਿਹੜੇ ਹੈਗੇ ਆ ਸਾਡੀ ਜਿਹੜੇ ਆਪਣੇ ਹੈਗੇ ਕਿਸਾਨ ਮਜ਼ਦੂਰ ਆ, ਉਹ ਆਪਣਾ ਪਿੱਛੇ ਹੋ ਰਹੇ ਆ ਔਰ ਜਿਹੜੇ ਡਿਟੇਨ ਕੀਤੇ ਗਏ ਆ ਸਾਡੇ ਬੰਦੇ, ਸਾਥੀ ਸਾਡੇ, ਉਹਨਾਂ ਨੂੰ ਛੱਡਣ ਵਾਸਤੇ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਉਹ ਹੋਈ ਆ ਤੇ ਉਹ ਉਸੇ ਵੇਲੇ ਆ ਦੇਖੋ ਜਿਹੜੇ ਬਿਠਾਏ ਆ ਇਹਨਾਂ ਦੇ ਵਿੱਚ, ਉਹਨਾਂ ਨੂੰ ਛੱਡਿਆ ਜਾਊਗਾ। ਇੱਕ ਮਿੰਟ ਜੀ, ਰਸਤਾ ਦਿਓ।
ਹਾਂ, ਕਿਹੜੀ ਗੱਲੋਂ? ਨਾਲੇ ਕਿਹੜੀ ਗੱਲੋਂ? ਪੁੱਛੋ ਮਾੜਾ ਜਿਹਾ ਉਧਰ ਕੀ।
ਗੱਲ ਹੋ ਗਈ ਯਾਰ।
ਸਰਦਾਰ ਜੀ ਉਤਾਰੋ। ਉਹ ਚਲੋ ਫਿਰ ਮੇਰੀ ਗੱਲ ਸੁਣੋ, ਨਹੀਂ ਨਹੀਂ ਉਤਰਨੇ, ਨਹੀਂ ਉਤਰਨੇ ਜੀ। ਉਹ ਚਤਾਲਾ ਸਾਹਿਬ, ਉਹਨਾਂ ਦਾ ਇਰਾਦਾ ਨਹੀਂਗਾ।
ਇਹਨਾਂ ਨੇ ਕਮਿਟਮੈਂਟ ਕੀਤੀ ਵੀ ਅਸੀਂ ਬੰਦੇ ਹੀ ਛੱਡ ਦੇਣੇ ਤੁਹਾਡੇ। ਮੇਰੀ ਵੀ ਸੁਣ ਲਾ, ਮੇਰੀ ਗੱਲ ਸੁਣ ਲਾ।
ਹਾਂਜੀ ਹਾਂਜੀ ਹਾਂਜੀ,
ਕਮਿਟਮੈਂਟ ਕੀਤੀ ਵੀ ਯਾਰ ਕੱਢ ਦੇਣੇ ਬੰਦੇ, ਪਿਛਾਂਹ ਕਰ ਲਓ। ਜੇ ਨਾ ਹੋਣਗੇ, ਅਸੀਂ ਵਲੰਟੀਅਰ ਲਾ ਦੇਣੇ ਇੱਥੇ, ਅਸੀਂ ਵਲੰਟੀਅਰ ਲਾਉਣੇ।
ਹਾਂ ਠੀਕ ਆ, ਬੰਦੇ ਪਿਛਾਂਹ ਆ। ਅਸੀਂ ਤਾਂ ਫੇਰ ਅਸੀਂ ਤਾਂ ਤਾਂ ਹੀ ਆਏ ਨਾ, ਅਸੀਂ ਤਾਂ ਹੀ ਆਏ, ਬੰਦੇ ਫੜੇ ਆ।
ਆਹੋ, ਵਲੰਟੀਅਰ ਛੱਡ ਤੇ ਉਧਰ ਵਾਲੇ ਛਡਾ ਤੇ ਵੀ ਛਡਾਉਣੇ।
ਜੇ ਬੰਦੇ ਛੱਡ ਦੇਣਗੇ ਅਸੀਂ ਇੱਥੇ ਕੀ ਕਰਨਾ? ਭਾਈ ਬੰਦੇ ਪਿਛਾਂਹ ਫੇਰ ਹੋਣੇ, ਪਹਿਲਾਂ ਬੰਦੇ ਛੱਡਣ, ਬੰਦੇ ਫੇਰ ਪਿਛਾਂਹ ਹੋਣਗੇ। ਇਹਨਾਂ ਦੀਆਂ ਸ਼ਰਤਾਂ ਤੇ ਕੰਮ ਨਹੀਂ ਹੋਣਾ, ਇਹਨਾਂ ਦੀਆਂ ਸ਼ਰਤਾਂ ਤੇ ਕੰਮ ਨਹੀਂ ਹੋਣਾ। ਬੰਦੇ ਕੱਢਣਗੇ, ਇੱਥੋਂ ਪਿਛਾਂਹ ਆਵਾਂਗੇ, ਕੋਈ ਗੱਲ ਨਹੀਂ। ਬੰਦੇ ਕੱਢੋ ਮਹਾਰਾਜ, ਅਸੀਂ ਪਿਛਾਂਹ ਜਾਂਦੇ ਆ। ਉਹ ਵੀਰ ਮੇਰੇ, ਬੰਦੇ ਬਾਹਰ ਕੱਢੋ, ਅਸੀਂ ਜਾਈਏ, ਅਸੀਂ ਵਾਪਸ ਜਾਈਏ, ਸਾਡਾ ਕੋਈ ਰੌਲਾ ਨਹੀਂ। ਸਾਡਾ ਅਸੀਂ ਸੜਕ ਜਾਮ ਕਰਨ ਹੀ ਨਹੀਂ ਆਏ। ਆਹੋ ਆਏ ਆ ਗੱਲ ਕਰਨ, ਉਹਨਾਂ ਨੇ ਅੱਗੇ ਕਿਹਾ ਸੀ ਕਿ ਬੰਦੇ ਛੱਡ ਦਿੰਨੇ ਆ, ਸਾਡਾ ਤਾਂ ਕੋਈ ਰੌਲਾ ਨਹੀਂ ਇਸ ਚੀਜ਼ ਦੇ ਵਿੱਚ ਜੀ। ਅਸੀਂ ਬੰਦੇ ਫੜੇ ਜਾਣ ਤੋਂ ਬਾਅਦ ਇੱਥੇ ਅਸੀਂ ਸੜਕ ਤੇ ਆਏ ਆ ਜੀ। ਬੰਦੇ ਫੜੇ ਜਾਣ ਤੋਂ ਬਾਅਦ ਵਿੱਚ ਬੰਦੇ, ਹਾਂ ਬਿਲਕੁਲ ਬਿਲਕੁਲ।
ਇਹਦੇ ਗਾੜੀ ਖਲੋ ਨਾ ਫਿਰ।
ਆਹ ਗੱਡੀ ਦੇ ਅੱਗੇ ਹੋ ਯਾਰ,
ਲਓ ਜੀ ਲਓ, ਅਸੀਂ
ਗੱਡੀ ਦੇ ਅੱਗੇ ਖੜੋ, ਗੱਡੀ ਦੇ ਅੱਗੇ ਖੜੋ ਯਾਰ, ਐਵੇਂ ਲੈ ਜਾਣਗੇ। ਆਹ ਗੱਡੀ ਦੇ ਅੱਗੇ ਖੜੋ। ਆਹ ਹਾਂਜੀ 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 ਹਾਂਜੀ, ਹੈਲੋ, ਆਓ ਇੱਥੇ ਤਰਨ ਤਾਰਨ।
ਇਹਨਾਂ ਦਾ ਕਹਿਣਾ ਯਕੀਨ ਹੈ ਯਾਰ ਇਹਨਾਂ ਦਾ।
ਹਾਂ ਲਾਈਵ ਹੋ ਰਿਹਾ, ਹਾਂ ਠੀਕ ਠਾਕ ਲਾਈਵ ਹੋ ਰਿਹਾ ਪੇਜ ਦੇ ਉੱਤੇ। ਹਾਂ ਆ ਹੁਣ ਹੁਣੇ ਹੁਣੇ ਕੀ ਕਰਕੇ ਹੁਣ ਵੀ ਚੱਲ ਰਿਹਾ। ਚਲੋ ਠੀਕ ਹੈ, ਮੈਂ ਕਰਦਾ ਗੱਲ, ਹਾਂ ਕਰਦਾ ਗੱਲ।
ਸਾਡੇ ਤੇ ਭੈਣਾ ਲਾਠੀ ਚਾਰਜ ਹੋਣ ਡਿਆ ਵਾ।
ਉਹ ਹਾਂ ਤੇ ਬੜਾ ਤਗੜਾ ਡਾਇਲੌਗ ਹੈ ਜੀ। ਇਹ bhagwant mann ਵੀ ਕਹਿੰਦਾ, ਇਹ ਮੋਦੀ ਵੀ ਕਹਿੰਦਾ, ਇਹ ਕੌਣ ਨਹੀਂ ਕਹਿੰਦਾ? ਪਤਾ ਤੇ ਉਦੋਂ ਲੱਗਦਾ ਨਾ ਵੀ ਜਦੋਂ ਕਿਸਾਨ ਤੇ ਮਜ਼ਦੂਰ ਦੇ ਹਿੱਤ ਦੀ ਗੱਲ ਆਉਂਦੀ, ਕੌਣ ਖੜਦਾ? ਕੋਈ ਰੌਲਾ ਨਹੀਂ।
ਆਜੋ, ਆਂਦੇ ਆ ਜਾਂਦੇ ਆ, ਆ ਜਾਂਦੇ ਆਂਦੇ ਆ, ਚਲੋ ਆਜੋ।
ਉਤਾਰ ਦੇਣ ਯਾਰ। ਹਾਂਜੀ ਉਤਾਰ ਦੋ ਜੀ, ਅਸੀਂ ਆਪਾਂ ਪਾਸੇ ਨਹੀਂ, ਜੇ ਤੇ ਤੁਸੀਂ ਕਰ ਰਹੇ ਜੇ, ਜੇ ਤਾਂ ਅਸੀਂ ਥੋੜਾ ਕਰ ਰਹੇ ਹਾਂ, ਤੁਸੀਂ ਉਤਾਰ ਦਿਓ।
ਕਾਹਨੂੰ ਜਿੱਦ ਕਰਕੇ ਬੈਠੇ
ਮੇਰੀ ਗੱਲ ਸੁਣੋ, ਮੰਨੋ ਇੱਕ ਮਿੰਟ ਡਿਪਟੀ ਸਾਹਿਬ, ਡਿਪਟੀ ਸਾਹਿਬ ਇੱਕ ਮਿੰਟ ਸੁਣ ਲਿਓ, ਬੇਨਤੀ ਸੁਣ ਲਿਓ,
ਆਪਣੇ ਪ੍ਰਧਾਨ ਦੀ ਸੁਣ ਯਾਰ, ਮੇਰੇ ਨਾਲ
ਬੇਨਤੀ ਸੁਣ ਲਿਓ, ਬੇਨਤੀ
ਮੇਰੀ ਬੇਨਤੀ ਸੁਣ, ਆਪਣੇ ਪ੍ਰਧਾਨ ਦੀ ਗੱਲ ਸੁਣ ਲਓ। ਅਸੀਂ ਜੋ ਗੱਲ ਹੋ ਗਈ ਕਰਦਾ ਤੁਹਾਨੂੰ ਕਹਿਤਾ, ਜਦੋਂ ਕਹਿਤਾ
ਮੇਰੇ।
ਯਾਰ ਮੈਂ ਤੇਰੀ ਬੇਨਤੀ ਆ ਤੇ ਬੰਦੇ ਤੇ ਛੱਡਣੇ ਛੱਡ ਦਿਓ ਯਾਰ।
ਚਤਾਲੇ ਨੂੰ ਪੁੱਛ,
ਬੰਦੇ ਤੁਹਾਡੇ ਕਿਤੇ ਨਹੀਂ ਜਾਂਦੇ।
ਚਤਾਲਾ ਕਿੱਥੇ? ਚਤਾਲਾ ਸਾਹਿਬ ਕਿੱਥੇ ਨੇ?
ਇੱਧਰ ਆਓ, ਇੱਧਰ ਆਓ ਸਾਰੇ ਜਣੇ।
ਚਤਾਲਾ ਸਾਹਿਬ ਮੇਰੀ ਗੱਲ ਸੁਣੋ।
ਉਹ ਯਾਰ ਮੇਰੇ ਨਾਲ ਨਾ ਕਰ,
ਇੱਧਰ।